ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel GK academy Punjab 'ਚ। ਦੋਸਤੋ, ਅੱਜ ਆਪਾਂ ਤੁਹਾਡੇ ਲਈ GK ਦੀ ਜੋ ਆਪਣੀ Super-10 Mock Test ਦਾ ਜੋ ਕਿ ਚੌਥਾ ਨੰਬਰ ਮੌਕ ਟੈਸਟ ਅੱਜ ਆਪਾਂ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਕਿ ਆਪਾਂ ਟੋਟਲ 50 ਕੁਐਸਚਨ ਕਰਾਂਗੇ। ਇਸ ਤੋਂ ਪਹਿਲਾਂ ਆਪਾਂ 30 ਕੁਐਸਚਨ GK ਦੇ ਕਰਾਂਗੇ ਤੇ 20 ਕੁਐਸਚਨ ਆਪਾਂ ਪੰਜਾਬ GK ਦੇ ਕਰਾਂਗੇ। ਤਾਂ ਜਿਹੜੇ ਦੋਸਤ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਉਹਨਾਂ ਲਈ ਮੈਂ ਇਹ ਦੱਸਣਾ ਚਾਹੁੰਦਾ ਕਿ ਇਹ ਵਾਲੀ ਸੀਰੀਜ਼ ਆ ਜਿਹੜੀ ਆਪਾਂ ਪੇਡ ਦੇ ਵਿੱਚ ਲਾਂਚ ਕੀਤੀ ਸੀ। ਜੇਕਰ ਤੁਸੀਂ ਇਹਦੇ 500 ਕੁਐਸਚਨ ਦਾ 300 ਕੁਐਸਚਨ GK ਤੇ 500 200 ਕੁਐਸਚਨ ਪੰਜਾਬ GK ਨੂੰ PDF purchase ਕਰਨਾ ਚਾਹੁੰਦੇ ਹੋ, ਤਾਂ ਇਹ ਤੁਹਾਨੂੰ 50 ਰੁਪਏ ਦੇ ਵਿੱਚ ਮਿਲੇਗੀ, ਜਿਹੜੀ ਕਿ ਤੁਸੀਂ 83608 66058 ਨੰਬਰ ਦੇ ਉੱਤੇ WhatsApp message ਕਰਕੇ, ਸੇਮ ਨੰਬਰ 'ਤੇ Google Pay 50 rupees ਕਰਕੇ ਤਾਂ ਤੁਸੀਂ ਇਹ PDF purchase ਕਰ ਸਕਦੇ ਹੋ। ਹੁਣ ਜਿਹੜੇ ਬੱਚੇ PDF ਨਹੀਂ ਪਰਚੇਜ਼ ਕਰਨਾ ਚਾਹੁੰਦੇ ਜਾਂ ਪੇਡ ਦੇ ਵਿੱਚ ਨਹੀਂ ਮਤਲਬ ਕਿ ਲਗਾਉਣਾ ਚਾਹੁੰਦੇ ਟੈਸਟ ਸੀਰੀਜ਼ ਨੂੰ, ਉਹ YouTube ਦੇ ਉੱਤੇ ਫ੍ਰੀ ਦੇ ਵਿੱਚ ਦੇਖ ਸਕਦੇ। ਹੁਣ ਜੀ ਪਹਿਲਾ ਕੁਐਸਚਨ ਪੁੱਛਿਆ ਜਾ ਰਿਹਾ, ਕਹਿੰਦੇ ਭਾਰਤ ਦੇ ਵਿੱਚ ਲੜੀਆਂ ਗਈਆਂ ਲੜਾਈਆਂ ਦਾ ਕਾਲਕ੍ਰਮਿਕ ਕ੍ਰਮ ਹੇਠ ਲਿਖੇ ਅਨੁਸਾਰ ਦੱਸੋ। ਠੀਕ ਆ, ਕ੍ਰੋਨੋਲੋਜੀਕਲ ਆਰਡਰ ਦੇ ਵਿੱਚ ਉਹ ਕਹਿੰਦੇ ਦੱਸੋ ਈਅਰ ਵਾਈਜ਼ ਵੀ ਕਿਹੜੀ ਡਾਟਾ ਸਹੀ ਆ। ਤਾਂ ਤੁਸੀਂ ਦੇਖ ਲੈਣਾ ਇਹਦੇ ਵਿੱਚ ਕਿ ਕਿਹੜਾ ਡਾਟਾ ਇਹਦੇ ਵਿੱਚ ਸਹੀ ਬਣ ਰਿਹਾ, ਮਤਲਬ ਕਿ ਕਿਹੜੀ ਲੜਾਈ ਪਹਿਲਾਂ ਹੋਈ ਸੀਗੀ। ਤਾਂ ਜੀ ਇਹਦਾ ਸਭ ਤੋਂ ਸਹੀ ਆਨਸਰ ਬਣ ਰਿਹਾ ਵਾ ਜੀ ਆਪਣਾ ਏ ਡੀ, ਸੌਰੀ, ਠੀਕ ਆ, ਡੀ ਆਨਸਰ ਇਹਦਾ ਬਿਲਕੁਲ ਸਹੀ ਬਣ ਰਿਹਾ। ਹੁਣ ਬੈਟਲ ਆਫ ਅੰਬਰ ਜਿਹੜੀ ਹੋਈ ਸੀ, ਇਹ ਹੋਈ ਸੀ ਜੀ 1749 'ਚ। ਬੈਟਲ ਆਫ ਪਲਾਸੀ ਤੁਹਾਨੂੰ ਸਭ ਨੂੰ ਪਤਾ 1757 'ਚ। ਬੈਟਲ ਆਫ ਬੈਂਡੀਵਾਸ਼ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਇਹ 1760 ਈਸਵੀ ਦੇ ਵਿੱਚ ਤੇ ਬੈਟਲ ਆਫ ਬਕਸਰ 1764 'ਚ ਹੋਈ ਸੀ। ਠੀਕ ਆ, ਤਾਂ ਇਹਦੇ ਮੁਤਾਬਕ ਸੀ ਆਪਸ਼ਨ ਇਹਦੀ ਬਿਲਕੁਲ ਸਹੀ ਹੋ ਗਈ। ਦੂਜਾ ਨੰਬਰ ਕੁਐਸਚਨ, ਕਹਿੰਦੇ ਰਾਜ ਝਾਂਸੀ ਨੂੰ ਭਾਰਤ ਦੇ ਵਿੱਚ ਬ੍ਰਿਟਿਸ਼ ਰਾਜ ਦੇ ਸਾਮਰਾਜ ਦੇ ਵਿੱਚ ਜਦੋਂ ਮਿਲਾਇਆ ਹੈ ਨਾ, ਤਾਂ ਇਹ ਕਿਸ ਦੁਆਰਾ ਆਪਣਾ ਬਣਾਇਆ ਗਿਆ ਸੀ? ਮਤਲਬ ਕਿਹੜੀ ਨੀਤੀ ਦੇ ਤਹਿਤ ਇਹਨਾਂ ਨੇ ਰਾਜ ਜਿਹੜਾ ਝਾਂਸੀ ਸਟੇਟ ਸੀਗੀ ਉਹਨੂੰ ਆਪਦੇ ਰਾਜ ਦੇ ਵਿੱਚ ਬ੍ਰਿਟਿਸ਼ ਅੰਪਾਇਰ ਦੇ ਵਿੱਚ ਰਲਾ ਲਿਆ ਸੀ? War against Rani Lakshmi Bai, policy of subsidiary alliance, doctrine of lapse ਤੇ ਨਨ ਆਫ this. ਤਾਂ ਇਹਦਾ ਸਹੀ ਆਨਸਰ ਬਣੂਗਾ ਜੀ doctrine of lapse, C option ਬਿਲਕੁਲ ਸਹੀ ਆ। ਇਹਦੇ ਤਹਿਤ ਜਿਹੜੀ ਬ੍ਰਿਟਿਸ਼ਰ ਨੇ ਝਾਂਸੀ ਸਟੇਟ ਨੂੰ ਆਪਣੇ ਬ੍ਰਿਟਿਸ਼ ਅੰਪਾਇਰ ਦੇ ਵਿੱਚ ਰਲਾ ਲਿਆ ਸੀ। ਨੈਕਸਟ, ਹੁਣ ਜਿਹੜੀ ਡਾਕਟਰੀਨ ਆਫ ਲੈਪਸ ਆ ਨਾ, ਇਹਦੇ ਵਿੱਚ ਬਹੁਤ ਵਾਰ ਪੁੱਛਿਆ ਜਾਂਦਾ ਕਿ ਕਿਹਨੇ ਇੰਟਰੋਡਿਊਸ ਕੀਤੀ ਸੀ, ਤਾਂ ਇਹ ਆਪਣੀ ਲਾਰਡ ਡਲਹੌਜ਼ੀ ਨੇ ਕੀਤੀ ਸੀ। ਕਹਿੰਦੇ ਚਿੱਤੌੜਗੜ੍ਹ ਦੇ ਵਿੱਚ ਵਿਜੇ ਸਤੰਭ, ਜਿਹਨੂੰ ਕਿ ਜਿੱਤ ਦਾ ਮੀਨਾਰ ਜਾਂ ਟਾਵਰ ਆਫ ਵਿਕਟਰੀ ਵੀ ਕਹਿ ਦਿੰਦੇ ਆ, ਦੱਸੋ ਉਹ ਕਿਹਨੇ ਬਣਾਇਆ ਸੀ? ਮਹਾਰਾਣਾ ਰਣਵੀਰ ਨੇ, ਰਾਣਾ ਕੁੰਭਾ ਨੇ ਜਾਂ ਰਾਣਾ ਸਾਂਗਾ ਨੇ ਜਾਂ ਕੁੰਵਰ ਦੁਰਜਨ ਸਿੰਘ ਨੇ? ਤੀਜੇ ਦਾ ਸਹੀ ਆਨਸਰ ਸਾਡੇ ਕੋਲ ਬੀ ਬਣੇਗਾ ਜੀ, ਰਾਣਾ ਕੁੰਭਾ ਨੇ ਟਾਵਰ ਆਫ ਵਿਕਟਰੀ ਵਿਜੇ ਸਤੰਭ ਬਣਾਇਆ ਸੀ ਚਿੱਤੌੜਗੜ੍ਹ ਦੇ ਵਿੱਚ। 4 ਨੰਬਰ ਕੁਐਸਚਨ, ਕਹਿੰਦੇ ਹੇਠ ਲਿਖਿਆਂ ਵਿੱਚੋਂ ਕਿਸ ਨੇ ਦਿੱਲੀ ਦੇ ਸੱਤ ਸੁਲਤਾਨਾਂ ਦੇ ਰਾਜ ਨੂੰ ਦੇਖਿਆ? ਅਮੀਰ ਖੁਸਰੋ, ਸ਼ੇਖ ਅਹਿਮਦ, ਖਵਾਜਾ ਮੋਇਨੁੱਦੀਨ ਚਿਸ਼ਤੀ ਜਾਂ ਨਨ ਆਫ these. Fourth ਦਾ ਸਹੀ ਆਨਸਰ ਤੁਸੀਂ ਆਪਣੇ ਮਾਈਂਡ ਦੇ ਵਿੱਚ ਸੋਚ ਲਿਆ ਹੋਵੇਗਾ ਕਿ ਕੀ ਹੋਵੇਗਾ। ਇਹਦਾ ਆਉਂਦਾ ਵਾ ਜੀ ਇਹ ਆਮਿਰ ਖੁਸਰੂ ਆ, ਜਿਹਨੇ ਕਿ ਸੱਤ ਸੁਲਤਾਨਾਂ ਦਾ ਰਾਜ ਦੇਖਿਆ ਦਿੱਲੀ ਸਲਤਨਤ ਦੇ ਵਿੱਚ। ਠੀਕ ਆ, ਤੇ ਰਾਇਲ ਪੋਇਟ ਸੀਗਾ ਇਹ ਜਾਂ ਕੋਰਟ ਮਿਊਜ਼ੀਅਮ ਸੀਗਾ ਟਰਕਿਸ਼ ਸਲਤਨਤ ਦਾ ਉਸ ਟਾਈਮ ਦੇ ਉੱਤੇ। ਨੈਕਸਟ, ਪਹਿਲੀ ਸਾਈਟ ਜਿਹੜੀ ਹੜੱਪਾ ਸੀ, ਹਨਾ, ਇੰਡਸ ਵੈਲੀ ਸਿਵਲਾਈਜੇਸ਼ਨ ਦੀ, ਉਹਨੂੰ ਕਿਹਨੇ ਡਿਸਕਵਰ ਕੀਤਾ ਸੀ? ਦਇਆਰਾਮ ਸਾਹਨੀ, VS Agarwal, sir Leonard Woolley ਨੇ ਜਾਂ RK Saini ਨੇ? ਤਾਂ ਇਹਦੇ ਬਾਰੇ ਵੀ ਤੁਹਾਨੂੰ ਸਭ ਨੂੰ ਪਤਾ ਹੋਏਗਾ, ਹਨਾ, ਵੀ ਇਹਦਾ ਆਨਸਰ ਕੀ ਬਣਿਆ। ਸਭ ਨੂੰ ਚੰਗੀ ਤਰ੍ਹਾਂ ਆਪਾਂ ਜੋ ਆਪਣੀ ਮੈਡੀਵਲ ਹਿਸਟਰੀ ਦੀ, ਐਂਸ਼ੀਅੰਟ ਹਿਸਟਰੀ ਦੀ ਕਲਾਸ ਲਗਾਈ ਸੀ, ਉਹਦੇ ਵਿੱਚ ਕਰਾਇਆ। ਤਾਂ ਦਇਆਰਾਮ ਸਾਹਨੀ ਨੇ ਡਿਸਕਵਰ ਕੀਤੀ ਸੀ ਹੜੱਪਾ ਸਾਈਟ, ਜਿਹੜੀ ਕਿ ਇੰਡਸ ਵੈਲੀ ਸਿਵਲਾਈਜੇਸ਼ਨ ਦੀ ਪਹਿਲੀ ਸੀ। ਹੁਣ ਇਹਦੇ ਵਿੱਚ ਇਹ ਵੀ ਪੁੱਛਦਾ ਕਿ ਦਇਆਰਾਮ ਸਾਹਨੀ ਨੇ 1921 ਦੇ ਵਿੱਚ ਇਹ ਹੜੱਪਾ ਸਾਈਟ ਹੋਈ ਸੀ, ਜਿਹੜੀ ਕਿ ਰਾਵੀ ਰਿਵਰ ਦੇ ਕੰਢੇ ਸੀ। ਤਾਂ ਇੰਡਸ ਰਿਵਰ ਦੇ ਵਿੱਚ ਮੋਹੰਜੀ ਦਾਰੋ ਜਿਹੜੀ 1922 ਚ ਖੋਜ ਹੋਈ ਸੀ, ਜਿਹੜੀ ਕਿ RD Banerjee, ਰਖਲ ਦਾਸ ਬੈਨਰਜੀ ਨੇ ਐਗਜ਼ੀਬਿਟ ਕੀਤੀ ਸੀਗੀ। ਨੈਕਸਟ ਕੁਐਸਚਨ, ਕਹਿੰਦੇ ਭਾਰਤ ਦੇ ਵਿੱਚ ਪਲਾਨ ਹੌਲੀਡੇ ਦੀ ਮਿਆਦ ਕਿੰਨੀ ਸੀ? ਠੀਕ ਆ, 5 ਈਅਰ ਪਲਾਨ ਤੁਹਾਨੂੰ ਸਾਰਿਆਂ ਨੂੰ ਆਉਣੇ ਚਾਹੀਦੇ ਨੇ, ਕਿਉਂਕਿ ਪੇਪਰ ਦੇ ਵਿੱਚ 5 ਈਅਰ ਪਲਾਨ ਚੋਂ ਕੁਐਸਚਨ ਪੁੱਛੇ ਜਾਂਦੇ ਨੇ। 1962 ਤੋਂ 65, 72 ਤੋਂ 75, 69 ਤੋਂ 72 ਜਾਂ 1966 ਤੋਂ 69। ਛੇਵੇਂ ਦਾ ਬਿਲਕੁਲ ਸਹੀ ਆਨਸਰ ਡੀ ਬਣ ਰਿਹਾ ਜੀ, 1966 ਤੋਂ 69 ਆ ਜਿਹੜਾ ਉਹ ਪਲਾਨ ਆਫ ਹੌਲੀਡੇ ਦਾ ਭਾਗ ਰਿਹਾ। ਅੱਗੇ ਚੱਲਦੇ ਹਾਂ ਜੀ ਆਪਾਂ। ਹੁਣ ਜੀ ਕਰੰਟ ਅਫੇਅਰ ਦਾ ਕੁਐਸਚਨ ਆ ਗਿਆ। IPL 2024 ਦਾ ਖਿਤਾਬ ਦੱਸੋ ਜੀ ਕਿਹਨੇ ਜਿੱਤਿਆ? ਗੁਜਰਾਤ ਟਾਈਟਨਸ ਨੇ, ਰਾਜਸਥਾਨ ਰਾਇਲਸ ਨੇ, ਮੁੰਬਈ ਇੰਡੀਅਨਸ ਨੇ ਜਾਂ ਕੋਲਕਾਤਾ ਨਾਈਟ ਰਾਈਡਰਸ ਨੇ? ਸੈਵਨਥ ਦਾ ਸਹੀ ਆਨਸਰ ਸਾਡੇ ਕੋਲ ਆ ਰਿਹਾ ਜੀ ਡੀ, ਕੋਲਕਾਤਾ ਨਾਈਟ ਰਾਈਡਰਸ ਨੇ ਰੀਸੈਂਟਲੀ IPL 2024 ਦਾ ਖਿਤਾਬ ਜਿੱਤਿਆ। ਠੀਕ ਆ, ਤੀਜਾ ਟਾਈਟਲ ਆ ਇਹਨਾਂ ਦਾ। ਸਨਰਾਈਜ਼ਰ ਹੈਦਰਾਬਾਦ ਨੂੰ ਇਹਨਾਂ ਨੇ ਫਾਈਨਲ 'ਚ ਹਰਾਇਆ। ਔਰੰਜ ਕੈਪ ਕਿਹਨੇ ਜਿੱਤੀ ਹੈ ਜੀ? ਵਿਰਾਟ ਕੋਹਲੀ ਨੇ। ਪਰਪਲ ਕੈਪ ਹਰਸ਼ਲ ਪਟੇਲ ਨੇ। ਅੱਗੇ ਚੱਲਦੇ ਹਾਂ। ਆਹ ਇੰਪੋਰਟੈਂਟ ਕੁਐਸਚਨ ਆ ਜੀ, ਇੰਟਰਨੈਸ਼ਨਲ ਬੁਕਰ ਪ੍ਰਾਈਜ਼ 2024 ਦੱਸੋ ਕਿਹਨੇ ਜਿੱਤਿਆ? ਮਈ 2024 ਦਾ ਬਹੁਤ ਇੰਪੋਰਟੈਂਟ ਕੁਐਸਚਨ ਆ, ਜਿਹੜਾ ਕਿ ਸਾਰਾ ਸਾਲ ਤੁਹਾਡੇ ਕਿਸੇ ਨਾ ਕਿਸੇ ਪੇਪਰ ਦੇ ਵਿੱਚ ਪੁੱਛਿਆ ਜਾਏਗਾ। ਗੀਤਾਂਜਲੀ ਸ਼੍ਰੀ ਨੇ ਜਾਂ ਜੈਨੀ ਐਰਪਨਬੈਕ ਨੇ ਜਿੱਤਿਆ ਵਾ, ਤੇਜ ਸਪਰੂ ਨੇ ਜਿੱਤਿਆ ਜਾਂ ਡੇਵਿਡ ਡਿਓਪ ਨੇ ਜਿੱਤਿਆ ਵਾ? ਤਾਂ ਇੰਟਰਨੈਸ਼ਨਲ ਬੁਕਰ ਪ੍ਰਾਈਜ਼ ਜਿਹੜਾ 2024 ਦਾ ਜੈਨੀ ਐਰਪਨਬੈਕ ਨੇ ਜਿੱਤਿਆ ਵਾ। ਬਹੁਤ ਇੰਪੋਰਟੈਂਟ ਕੁਐਸਚਨ ਆ, ਆਪਾਂ ਕਰੰਟ ਅਫੇਅਰਸ ਕੀਤਾ ਹੋਇਆ, ਤਾਂ ਤੁਸੀਂ ਇਹਨੂੰ ਪੜ੍ਹ ਸਕਦੇ ਹੋ ਆਪਣੇ ਕਰੰਟ ਅਫੇਅਰ ਦੀ PDF, ਜਿਹੜੀ ਕਿ ਤੁਹਾਨੂੰ ਫ੍ਰੀ ਦੇ ਵਿੱਚ ਟੈਲੀਗ੍ਰਾਮ ਚੈਨਲ ਤੇ YouTube ਦੇ ਉੱਤੇ ਫ੍ਰੀ ਦੇ ਵਿੱਚ ਵੀਡੀਓ ਦੇ ਵਿੱਚ ਦੇਖਣ ਨੂੰ ਮਿਲ ਜੇਗੀ। ਹਾਲ ਹੀ ਦੇ ਵਿੱਚ ਹੈਲੀਕਾਪਟਰ ਹਾਦਸੇ ਦੇ ਵਿੱਚ ਮਰਨ ਵਾਲੇ ਇਬਰਾਹਿਮ ਰਾਈਸੀ ਕਿਹੜੇ ਦੇਸ਼ ਦੇ ਰਾਸ਼ਟਰਪਤੀ ਸੀਗੇ? ਇਜ਼ਰਾਈਲ ਦੇ, ਬੰਗਲਾਦੇਸ਼ ਦੇ, ਈਰਾਨ ਦੇ ਜਾਂ ਯੂਕਰਾਈਨ ਦੇ? ਤਾਂ ਨੌਵੇਂ ਦਾ ਸਹੀ ਆਨਸਰ ਸੀ ਆ ਜੀ, ਇਬਰਾਹਿਮ ਰਾਈਸੀ। ਹੁਣੇ ਰੀਸੈਂਟਲੀ ਹੈਲੀਕਾਪਟਰ ਕ੍ਰੈਸ਼ ਦੇ ਵਿੱਚ ਇਹਨਾਂ ਦੀ ਡੈਥ ਹੋ ਗਈ, ਤਾਂ ਇਹ ਪ੍ਰੈਜ਼ੀਡੈਂਟ ਨੇ ਸੀਗੇ ਈਰਾਨ ਦੇ। ਵਰਲਡ ਪ੍ਰੈਸ ਫਰੀਡਮ ਇੰਡੈਕਸ 2024 ਦੇ ਵਿੱਚ ਇੰਡੀਆ ਦਾ ਰੈਂਕ ਦੱਸੋ ਕਿੰਨਾ? 1928, 1959, 1933 ਜਾਂ 1922? 10ਵੇਂ ਦਾ ਸਹੀ ਆਨਸਰ ਬੀ ਆ ਜੀ, 159 ਰੈਂਕ ਰਿਹਾ ਇੰਡੀਆ ਦਾ ਵਰਲਡ ਫਰੀਡਮ ਇੰਡੈਕਸ 2024 ਦੇ ਵਿੱਚ। ਟੌਪ ਤੇ ਰਹੀ ਆ ਨਾਰਵੇ। ਡੁਰਾਂਡ ਕੱਪ ਆ ਜਿਹੜਾ, ਉਹ ਦੱਸੋ ਜੀ ਇਹਨਾਂ ਚੋਂ ਕਿਹੜੀ ਖੇਡ ਦੇ ਨਾਲ ਜੁੜਿਆ ਹੋਇਆ ਵਾ? ਹਾਕੀ, ਬੈਡਮਿੰਟਨ, ਫੁੱਟਬਾਲ ਜਾਂ ਕ੍ਰਿਕਟ?
11ਵੇਂ ਦਾ ਸਹੀ ਆਨਸਰ ਸੀ ਆ, ਫੁੱਟਬਾਲ ਦੇ ਨਾਲ ਜੁੜਿਆ ਹੋਇਆ ਵਾ ਡਿਊਰੈਂਡ ਕੱਪ। ਤਾਂ ਜੀ ਓਲਡੈਸਟ ਫੁੱਟਬਾਲ ਟੂਰਨਾਮੈਂਟ ਆ ਇਹ, ਠੀਕ ਆ, ਇੰਡੀਆ ਦਾ, ਜਿਹੜਾ ਪਹਿਲੀ ਵਾਰ 1888 ਈਸਵੀ 'ਚ ਹੋਇਆ ਸੀਗਾ। ਨੈਕਸਟ, ਭਾਰਤ ਦਾ ਪਹਿਲਾ ਰਾਸ਼ਟਰਪਤੀ ਕੌਣ ਹੈ ਜਿਨ੍ਹਾਂ ਦੀ ਮੌਤ ਅਹੁਦੇ 'ਤੇ ਰਹਿੰਦਿਆਂ ਹੋ ਗਈ, ਮਤਲਬ ਉਹਨਾਂ ਦੀ ਆਫਿਸ ਦੇ ਵਿੱਚ ਮੌਤ ਹੋ ਗਈ, ਉਹਨਾਂ ਦੇ ਆਫਿਸ ਦੇ ਵਿੱਚ? ਵੀਵੀ ਗਿਰੀ, ਸੀ ਗੋਪਾਲਚਾਰੀ, ਰਜਿੰਦਰਾ ਪ੍ਰਸਾਦ ਜਾਂ ਡਾਕਟਰ ਜ਼ਾਕਿਰ ਹੁਸੈਨ। ਇਹੋ ਜਿਹੇ ਕੁਐਸਚਨ ਸਟੈਟਿਕ ਜੀਕੇ ਦੇ ਵਿੱਚ ਵਨ ਲਾਈਨਰ ਦੇ ਵਿੱਚ ਪੁੱਛ ਲੈਂਦੇ ਨੇ ਜੀ। ਤਾਂ 12ਵੇਂ ਦਾ ਸਹੀ ਆਨਸਰ ਡੀ ਆ ਜੀ, ਡਾਕਟਰ ਜ਼ਾਕਿਰ ਹੁਸੈਨ ਪਹਿਲੇ ਪ੍ਰੈਜ਼ੀਡੈਂਟ ਸੀ ਇੰਡੀਆ ਦੇ, ਜਿਹੜੇ ਕਿ ਆਪਣੇ ਅਹੁਦੇ ਦੇ ਦੌਰਾਨ ਰਹਿੰਦੇ ਆ ਉਹਨਾਂ ਦੀ ਮੌਤ ਹੋ ਗਈ ਸੀਗੀ। ਪਰਮਵੀਰ ਚੱਕਰ ਪ੍ਰਾਪਤ ਕਰਨ ਵਾਲਾ ਪਹਿਲਾ ਵਿਅਕਤੀ ਕੌਣ ਹੈ? ਮੇਜਰ ਸੋਮਨਾਥ ਸ਼ਰਮਾ, ਧੰਨ ਸਿੰਘ ਥਾਪਾ, ਠੀਕ ਆ, ਜਦੂਨਾਥ ਸਿੰਘ ਜਾਂ ਅਰੁਣ ਖੇਤਰਪਾਲ। ਦੱਸੋ ਇਹਦੇ ਵਿੱਚ ਕਿਹੜਾ ਆਨਸਰ ਸਹੀ ਬਣੇਗਾ? ਤਾਂ ਤੁਹਾਨੂੰ ਸਭ ਨੂੰ ਪਤਾ ਕਿ ਜਿਹੜੇ ਪਰਮਵੀਰ ਚੱਕਰ ਪ੍ਰਾਪਤ ਕਰਨ ਵਾਲੇ ਪਹਿਲੇ ਪਰਸਨ ਮੇਜਰ ਸੋਮਨਾਥ ਸ਼ਰਮਾ ਸੀਗੇ। ਨੈਕਸਟ ਚੱਲਦੇ ਹਾਂ ਜੀ ਆਪਾਂ। Indian National Committee for Space Research, ਠੀਕ ਆ, ਇਨਕੋਸਪਾਰ ਦੀ ਸਥਾਪਨਾ ਦੱਸੋ ਜੀ ਕਿਹੜੇ ਸੰਨ ਦੇ ਵਿੱਚ ਹੋਈ ਸੀ? 1969, 1966, 1962 ਜਾਂ 1900 ਜਾਂ ਨਨ ਆਫ this. ਇਹ ਵੀ ਬਹੁਤ ਇੰਪੋਰਟੈਂਟ ਕੁਐਸਚਨ ਆ, ਥੋੜ੍ਹਾ ਜਿਹਾ ਬੱਚੇ ਇਹ 'ਚ ਕਨਫਿਊਜ਼ ਹੁੰਦੇ ਨੇ, ਸੋ ਕਨਫਿਊਜ਼ ਨਹੀਂ ਹੋਣਾ। 1962 ਈਸਵੀ ਦੇ ਵਿੱਚ INCOSPAR ਦੀ ਸਥਾਪਨਾ ਹੋਈ ਸੀ, ਠੀਕ ਹੈ, Indian National Committee for Space Research. ਹੁਣ ਪੜ੍ਹੋ, 1962 ਦੇ ਵਿੱਚ ਇਹਨੂੰ ਸੈਟਅਪ ਕੀਤਾ ਜੀ 1962 ਦੇ ਵਿੱਚ ਜਵਾਹਰ ਲਾਲ ਨਹਿਰੂ ਨੇ, first Prime Minister of the government. Doctor Vikram Ambalal Sarabhai to formulate the Indian Space Programme. ਬਹੁਤ ਇੰਪੋਰਟੈਂਟ ਕੁਐਸਚਨ ਆ ਜੀ ਇਹ। ਨੈਕਸਟ ਆ ਗਿਆ ਜੀ, ਕਿਤਾਬ ਜਿਹੜੀ ਬੁੱਕ ਨੋ ਸਪਿਨ ਆ, ਉਹ ਕਿਹਦੀ ਆਤਮ ਕਥਾ ਵਾ? Shane Warne, Ricky Ponting, Michael Clarke ਜਾਂ ਨਨ ਆਫ this. ਜਿਹੜੀ ਨੋ ਸਪਿਨ ਆ, ਇਹ ਹੈਗੀ ਹੈ ਜੀ ਸ਼ੇਨ ਵਾਰਨ ਦੀ। ਨੈਕਸਟ ਚੱਲਦੇ ਹਾਂ ਜੀ 16 ਨੰਬਰ ਕੁਐਸਚਨ ਤੇ। ਸ਼ੇਨ ਵਾਰਨ ਦੀ ਹੁਣੇ ਰੀਸੈਂਟਲੀ ਡੈਥ ਹੋ ਗਈ ਜੀ ਆਪਣੀ, ਤੁਹਾਨੂੰ ਸਭ ਨੂੰ ਪਤਾ, ਹਾਰਟ ਅਟੈਕ ਨਾਲ। ਸਾਡਾ ਜਿਹੜਾ ਰਾਸ਼ਟਰੀ ਗੀਤ ਆ ਜਿਹੜਾ ਜਨ ਗਣ ਮਨ, ਉਹ ਕਿਹਨੇ ਲਿਖਿਆ ਜੀ? ਈਸ਼ਵਰ ਚੰਦਰ ਵਿਦਿਆਸਾਗਰ ਨੇ, ਬੰਕਿਮ ਚੰਦਰ ਚਟੋਪਾਧਿਆ ਨੇ ਲਿਖਿਆ ਵਾ, ਰਵਿੰਦਰਨਾਥ ਟੈਗੋਰ ਨੇ ਜਾਂ ਨਨ ਆਫ these ਨੇ? ਸੀ ਦਾ ਸਹੀ ਆਨਸਰ, ਸੌਰੀ, 16ਵੇਂ ਦਾ ਸਹੀ ਆਨਸਰ ਸਾਡਾ ਸੀ ਰਵਿੰਦਰਨਾਥ ਟੈਗੋਰ ਨੇ ਸਾਡਾ ਨੈਸ਼ਨਲ ਐਂਥਮ ਲਿਖਿਆ ਜਨ ਗਣ ਮਨ। ਹਿਊਮਨ ਰਾਈਟਸ ਡੇ ਕਦੋਂ ਮਨਾਇਆ ਜਾਂਦਾ? 4 ਦਸੰਬਰ, 10 ਦਸੰਬਰ, 18 ਦਸੰਬਰ ਜਾਂ 20 ਦਸੰਬਰ? ਤਾਂ ਤੁਸੀਂ ਸੋਚ ਲਿਆ ਹੋਵੇਗਾ ਆਪਦੇ ਮਨ ਦੇ ਵਿੱਚ, 10 ਦਸੰਬਰ ਨੂੰ ਮਨਾਇਆ ਜਾਂਦਾ ਜੀ ਹਿਊਮਨ ਰਾਈਟਸ ਡੇ। 18 ਨੰਬਰ ਕੁਐਸਚਨ, ਹਰੀ ਕ੍ਰਾਂਤੀ ਦਾ ਸੰਬੰਧ ਇਹਨਾਂ ਚੋਂ ਕਿਹਦੇ ਨਾਲ ਆ? ਇਹਦੇ ਬਾਰੇ ਮੈਨੂੰ ਨਹੀਂ ਲੱਗਦਾ ਕਿ ਕਿਸੇ ਕੋਈ ਇਹੋ ਜਿਹਾ ਬੱਚਾ ਹੋਊਗਾ ਜਿਹਨੂੰ ਨਹੀਂ ਪਤਾ। ਤਾਂ ਜੀ ਇਹਦੇ ਸਾਰੀਆਂ ਤੁਹਾਨੂੰ ਰੈਵੂਲੇਸ਼ਨਸ ਵਗੈਰਾ ਪਤਾ ਹੋਣਾ ਚਾਹੀਦਾ। ਫੂਡ ਗ੍ਰੇਨ ਪ੍ਰੋਡਕਸ਼ਨ ਦੇ ਨਾਲ ਇਹ ਦਾ ਨਾਰਮਨ ਬੋਰਲੌਗ ਨੇ ਜਿਹੜੇ ਇਹ father of the Green Revolution in the world ਕਿਹਾ ਜਾਂਦਾ ਇਹਨਾਂ ਨੂੰ। ਅਤੇ ਡਾਕਟਰ MS Swaminathan ਇਹ ਗ੍ਰੀਨ ਰੈਵੋਲੂਸ਼ਨ ਦੇ ਫਾਦਰ ਆਫ ਇੰਡੀਅਨ, ਠੀਕ ਆ, ਗ੍ਰੀਨ ਰੈਵੋਲੂਸ਼ਨ ਦੇ ਫਾਦਰ ਕਹਿੰਦੇ ਆ। ਜਿਹੜੀ ਦਾ ਟਰਮ ਗ੍ਰੀਨ ਰੈਵੋਲੂਸ਼ਨ ਆ, ਉਹ ਪਹਿਲੀ ਵਾਰ ਯੂਜ਼ ਕੀਤੀ ਸੀ ਵਿਲੀਅਮ ਗੋਡ ਨੇ। ਨੈਕਸਟ ਆ ਗਿਆ ਜੀ 19 ਨੰਬਰ ਕੁਐਸਚਨ, ਕਹਿੰਦੇ ਵਿਸ਼ਵ ਹਾਰਟ ਡੇ, ਦਿਲ ਦਿਵਸ ਕਦੋਂ ਮਨਾਇਆ ਜਾਂਦਾ ਵਾ ਜੀ? 12 ਸਤੰਬਰ, 27 ਸਤੰਬਰ, 20 ਸਤੰਬਰ ਜਾਂ 29 ਸਤੰਬਰ? 19ਵੇਂ ਦਾ ਡੀ ਆ ਜੀ, 29 ਸਤੰਬਰ ਨੂੰ ਵਰਲਡ ਹਾਰਟ ਡੇ ਆ ਜਿਹੜਾ ਉਹ ਸੈਲੀਬ੍ਰੇਟ ਕੀਤਾ ਜਾਂਦਾ। ਤਾਂ ਨੈਕਸਟ ਆ ਗਿਆ, ਹਿੰਦੀ ਦਿਵਸ ਕਦੋਂ ਮਨਾਇਆ ਜਾਂਦਾ? 12 ਸਤੰਬਰ, 18 ਸਤੰਬਰ, 14 ਸਤੰਬਰ ਜਾਂ 9 ਸਤੰਬਰ? 20 ਨੰਬਰ ਦਾ ਬਿਲਕੁਲ ਸਹੀ ਆਨਸਰ ਬੀ ਸੀ ਬਣ ਰਿਹਾ ਜੀ ਸਾਡੇ ਕੋਲ, 14 ਸਤੰਬਰ ਨੂੰ ਹਿੰਦੀ ਦਿਵਸ ਮਨਾਇਆ ਜਾਂਦਾ। ਬਹੁਤ ਇੰਪੋਰਟੈਂਟ ਕੁਐਸਚਨ ਬਣਦਾ ਵਾ, ਠੀਕ ਆ। ਤਾਂ ਜੀ 14 ਸਤੰਬਰ 1949 ਤੋਂ ਸ਼ੁਰੂ ਹੋਇਆ ਵਾ ਇਹ, ਠੀਕ ਆ, ਜਦੋਂ ਡਿਸੀਜਨ ਲਿਆ ਸੀ ਕਿ ਹਿੰਦੀ ਜਿਹੜੀ ਅਫੀਸ਼ੀਅਲ ਲੈਂਗੁਏਜ ਹੋਊਗੀ ਯੂਨੀਅਨ ਗੌਰਮੈਂਟ ਦੀ, ਠੀਕ ਆ। ਨੈਕਸਟ ਚੱਲਦੇ ਹਾਂ ਜੀ ਆਪਣਾ, ਦਸੰਬਰ 1 ਜਿਹੜਾ ਆਬਜ਼ਰਵ ਕੀਤਾ ਜਾਂਦਾ, ਉਹ ਦੱਸੋ ਕਦੋਂ ਕੀਤਾ ਜਾਂਦਾ? World Television Day, World Human Rights Day, World Economic Day ਜਾਂ ਵਰਲਡ ਏਡਸ ਡੇ? 1 ਦਸੰਬਰ ਤੁਹਾਨੂੰ ਸਭ ਨੂੰ ਪਤਾ ਕਿ ਵਰਲਡ ਏਡਸ ਡੇ ਦੇ ਤੌਰ ਦੇ ਉੱਤੇ ਆਬਜ਼ਰਵ ਕੀਤਾ ਜਾਂਦਾ ਵਾ। ਨੈਕਸਟ ਚੱਲਦੇ ਹਾਂ, ਮਨੁੱਖੀ ਸਰੀਰ ਦੀ ਸਭ ਤੋਂ ਵੱਡੀ ਗਲੈਂਡ ਕਿਹੜੀ ਆ? ਇਨਸੂਲਿਨ, ਹਨਾ, ਪੈਨਕ੍ਰੀਜ਼ ਜਾਂ ਗੈਲ ਬਲੈਡਰ ਜਾਂ ਲੀਵਰ? ਤਾਂ ਇਹ ਵਾਲਾ ਕੁਐਸਚਨ ਵੀ ਪੇਪਰ ਦੇ ਵਿੱਚ ਆਇਆ ਸੀਗਾ, ਹਨਾ, ਪਿੱਛੇ ਜੇ ਇੱਕ ਪੇਪਰ। ਤਾਂ ਲੀਵਰ ਆ ਜਿਹੜੀ ਲਾਰਜੈਸਟ ਗਲੈਂਡ ਆ ਜਿਹੜੀ ਹਿਊਮਨ ਬੋਡੀ ਦੀ। ਨੈਕਸਟ ਚੱਲਦੇ ਹਾਂ, ਸਮਾਲੈਸਟ ਗਲੈਂਡ ਕਿਹੜੀ ਆ ਜੀ? ਸਮਾਲੈਸਟ ਗਲੈਂਡ ਹੈਗੀ ਆ ਜੀ ਪਿਟਿਊਟਰੀ ਗਲੈਂਡ। ਪੈਡੋਲੋਜੀ ਕਿਹਨੂੰ ਕਿਹਾ ਜਾਂਦਾ ਜੀ? Study of spices, study of planets, study of climate ਜਾਂ ਸਟੱਡੀ ਆਫ ਸੋਇਲ? 23ਵੇਂ ਦਾ ਸਹੀ ਆਨਸਰ ਤੁਸੀਂ ਦੱਸਣਾ ਜੀ, ਸਟੱਡੀ ਆਫ ਸੋਇਲ ਪੈਡੋਲੋਜੀ ਨੂੰ ਕਿਹਾ ਜਾਂਦਾ ਵਾ। ਤਾਂ ਇਹ ਸਾਰੀ ਮਤਲਬ ਇੰਪੋਰਟੈਂਟ ਸਟੱਡੀਜ਼ ਆ ਜਿਹੜੀਆਂ ਤੇ ਕਿ ਤੁਸੀਂ PDF ਪੜ੍ਹੋਗੇ ਤਾਂ ਕਰੋਗੇ, ਕਿਉਂਕਿ ਕਿਸੇ ਨਾ ਕਿਸੇ ਦੇ ਵਿੱਚ ਇਹ ਵਾਲੀਆਂ ਜਿਹੜੇ ਕੁਐਸਚਨ ਨੇ ਉਹ ਪੁੱਛ ਲੈਂਦੇ ਨੇ ਕਿ ਸਟੱਡੀ ਆਫ ਸੋਇਲ ਕਿਹਨੂੰ ਕਹਿੰਦੇ ਆ, ਠੀਕ ਆ, ਸਟੱਡੀ ਆਫ ਕੈਮੀਕਲਸ ਕਿਹਨੂੰ ਕਹਿੰਦੇ ਆ, ਮਿਨਰਲ ਕਿਹਨੂੰ ਕਹਿੰਦੇ ਆ, ਸਟੱਡੀ ਆਫ ਐਨਵਾਇਰਮੈਂਟ ਨੂੰ ਕੀ ਕਹਿੰਦੇ ਆ, ਅਰਥਕੁਇਕ ਨੂੰ ਕੀ ਕਹਿੰਦੇ ਆ। ਤਾਂ ਇਹ ਕੁਐਸਚਨ ਤੁਹਾਨੂੰ ਇਹ ਵਾਲੇ 50 51 ਵਰਡ ਤੁਹਾਨੂੰ ਯਾਦ ਹੋਣੇ ਚਾਹੀਦੇ ਆ ਕਿ ਇਹਨਾਂ ਦੀ ਸਟੱਡੀ ਨੂੰ ਕੀ ਕਿਹਾ ਜਾਂਦਾ। ਸਿੱਧਾ ਸਿੱਧਾ ਡਾਇਰੈਕਟ ਗਰੁੱਪ ਸੀ ਦੇ ਪੇਪਰਾਂ ਦੇ ਵਿੱਚ ਜਾਂ ਗਰੁੱਪ ਡੀ ਦੇ ਪੇਪਰਾਂ ਦੇ ਵਿੱਚ ਇਹ ਪੁੱਛੇ ਜਾਂਦੇ ਨੇ। ਹੇਠ ਲਿਖਿਆਂ ਦੇ ਵਿੱਚੋਂ ਕਿਹੜੀਆਂ ਪ੍ਰਦੂਸ਼ਣ ਦੀਆਂ ਕਿਸਮਾਂ ਹਨ ਜੋ ਵਾਤਾਵਰਨ ਨੂੰ ਪ੍ਰਭਾਵਿਤ ਕਰਦੀਆਂ ਹਨ? Air pollution, water pollution, land pollution ਜਾਂ ਆਲ ਆਫ the mention? ਤਾਂ ਇਹਦੇ ਬਾਰੇ ਤੁਹਾਨੂੰ ਸਭ ਨੂੰ ਪਤਾ ਕਿ ਆਲ ਆਫ the mentioned ਆ, ਇਹ ਸਾਰੀਆਂ ਹੀ ਐਨਵਾਇਰਮੈਂਟ ਨੂੰ ਪ੍ਰਭਾਵਿਤ ਕਰਦੀਆਂ ਨੇ। ਇਹਨਾਂ ਤੋਂ ਦੱਸੋ ਕਿਹੜੀ ਸਟੇਟਮੈਂਟ ਸਹੀ ਆ? Prithvi in India's first indigenously development ballistic missile ਆ। ਪ੍ਰਿਥਵੀ ਮਿਜ਼ਾਈਲ ਪਹਿਲੀ ਵਾਰ ਟੈਸਟ ਹੋਈ ਸੀ 1988 ਚ, ਦੱਸੋ। ਤਾਂ Static GK space and science ਦਾ ਇਹ ਕੁਐਸਚਨ ਸਾਡੇ ਕੋਲੇ ਆ ਗਿਆ, ਤਾਂ ਇਹਦੀ ਸੀ ਸਹੀ ਆ। ਇੰਡੀਆ ਦੀ ਪਹਿਲੀ ਇੰਡੀਜੀਨੀਅਸ ਡਿਵੈਲਪਡ ਬੈਲਿਸਟਿਕ ਮਿਜ਼ਾਈਲ ਆ ਇਹ 1988 ਚ ਪਹਿਲੀ ਵਾਰ ਟੈਸਟ ਹੋਈ ਸੀ। ਨੈਕਸਟ ਚੱਲਦੇ ਹਾਂ ਜੀ। ਖੂਨ ਵਿੱਚ ਜਦੋਂ ਸ਼ੂਗਰ ਦੇ ਉੱਚ ਪੱਧਰ ਨੂੰ ਆਮ ਤੌਰ 'ਤੇ ਕੀ ਹੈ, ਜਦੋਂ ਹਾਈ ਲੈਵਲ ਸ਼ੂਗਰ ਦਾ ਹੋ ਜਾਂਦਾ ਤਾਂ ਉਹਨੂੰ ਕੀ ਕਿਹਾ ਜਾਂਦਾ? ਤਾਂ ਇਹਦੇ ਬਾਰੇ ਵੀ ਤੁਹਾਨੂੰ ਪਤਾ ਕਿ ਇਹਨੂੰ ਡਾਇਬਟੀਜ਼ ਕਿਹਾ ਜਾਂਦਾ ਵਾ, ਠੀਕ ਹੈ। ਇਹ ਸਾਇੰਸ ਦਾ ਕੁਐਸਚਨ ਆ।
ਬਲਬ ਦੇ ਫਿਲਾਮੈਂਟ ਕੀ ਤੋਂ ਬਣਿਆ ਹੁੰਦਾ? ਜਿਹੜਾ ਬਲਬ ਦਾ ਫਿਲਾਮੈਂਟ ਹੁੰਦਾ, ਉਹ ਕਹਿੰਦੇ ਕੀ ਤੋਂ ਬਣਾਇਆ ਜਾਂਦਾ? ਮਰਕਰੀ ਤੋਂ ਬਣਿਆ ਜਾਂਦਾ, ਜ਼ਿੰਕ ਤੋਂ, ਟੰਗਸਟਨ ਤੋਂ ਬਣਿਆ ਜਾਂਦਾ ਜਾਂ ਲੈਡ ਤੋਂ ਬਣਿਆ ਜਾਂਦਾ? 27 ਦਾ ਸਹੀ ਆਨਸਰ ਵੀ ਆ, ਟੰਗਸਟਨ ਤੋਂ ਬਣਿਆ ਜਾਂਦਾ ਵਾ ਜਿਹੜਾ ਫਿਲਾਮੈਂਟ ਆਫ ਬਲਬ ਆ। The length of Indian coast line, India ਦੀ ਜਿਹੜੀ ਕੋਸਟ ਲਾਈਨ ਆ, ਉਹਦੀ ਲੈਂਥ ਦੱਸੋ। 5003 ਕਿਲੋਮੀਟਰ, 5500, 7500, 16.6 ਜਾਂ 5800 ਕਿਲੋਮੀਟਰ। ਬਹੁਤ ਇੰਪੋਰਟੈਂਟ ਕੁਐਸਚਨ ਆ, ਬਹੁਤ ਵਾਰ ਪੇਪਰ 'ਚ ਆ ਰਿਹਾ। 7516.6 ਕਿਲੋਮੀਟਰ ਆ ਇਹਨਾਂ ਦੀ ਇੰਡੀਆ ਦੀ ਜਿਹੜੀ ਲੈਂਥ ਆ ਇਹਦੀ ਲੈਂਡ ਲਾਈਨ ਦੀ। ਸੋ ਨੈਕਸਟ ਚੱਲਦੇ ਹਾਂ ਜੀ ਆਪਾਂ। ਹੁਣ ਕਹਿੰਦੇ ਜੀ, ਭਾਰਤੀ ਸੰਵਿਧਾਨ ਦਾ ਕਿਹੜਾ ਅਨੁਛੇਦ ਆ ਜਿਹੜਾ DPSP ਦੇ ਅਧੀਨ ਪੰਚਾਇਤੀ ਰਾਜਾਂ ਦੀ ਵਿਵਸਥਾ ਨੂੰ ਕਰਦਾ? ਬਹੁਤ ਇੰਪੋਰਟੈਂਟ ਕੁਐਸਚਨ ਆ, ਬਹੁਤ ਵਾਰ ਪੇਪਰ 'ਚ ਆਇਆ। ਕਿਹੜਾ ਆਰਟੀਕਲ ਇਹ ਆਪਣਾ Directive Principle of State Policy ਦੇ ਅਧੀਨ ਪੰਚਾਇਤੀ ਰਾਜ ਦੇ ਵਿਵਸਥਾ ਕਰਦਾ? ਆਰਟੀਕਲ 38, 39, 45 ਜਾਂ 40? 29ਵੇਂ ਦਾ ਤੁਹਾਨੂੰ ਸਭ ਨੂੰ ਪਤਾ ਡੀ ਹੋਏਗਾ ਜੀ, ਆਰਟੀਕਲ 40 ਆ। ਤਾਂ ਪੋਲਿਟੀ ਦੀਆਂ ਕਲਾਸਾਂ ਤੁਸੀਂ ਡਿਟੇਲ 'ਚ ਦੇਖ ਸਕਦੇ ਹੋ ਜਾ ਕੇ ਆਪਣੀਆਂ, ਉਹਦੇ 'ਚ ਬਹੁਤ ਚੰਗੀ ਤਰ੍ਹਾਂ ਕੱਲੀ ਕੱਲੀ ਚੀਜ਼ ਆਪਾਂ ਕਰਵਾਈ ਹੋਈ ਆ। ਹੇਠ ਲਿਖਿਆਂ ਦੇ ਵਿੱਚੋਂ ਕਿਹੜੀ ਰਿਟ ਆ ਜਿਹੜੀ ਰਿਟ ਦੇ ਅਧੀਨ ਅਦਾਲਤਾਂ ਦੇ ਕੰਮਕਾਜ ਦੀ ਜਾਂਚ ਕਰਦੀ ਆ? ਕਿਊ ਵਾਰੰਟੋ, ਸਰਟੇਰੀਓ ਜਾਂ ਮੈਂਡਾਮਸ ਜਾਂ ਹੈਬੀਅਸ ਕਾਰਪਸ? 30ਵੇਂ ਦਾ ਸਹੀ ਆਨਸਰ ਬੀ ਬਣ ਰਿਹਾ ਜੀ, ਠੀਕ ਆ। ਸਰਟੇਰਰੀ ਆ ਜਿਹੜੀ ਇੱਕ ਰਿਟ ਜਿਹੜੀ ਕਿ ਸਬੋਰਡੀਨੇਟ ਕੋਰਟਸ ਨੂੰ ਐਗਜ਼ਾਮੀਨ ਕਰਨ ਦੀ ਉਹ ਦਿੰਦੀ ਆ, ਠੀਕ ਆ। ਨੈਕਸਟ ਆਵੇ ਤਾਂ ਪੰਜ ਤਰ੍ਹਾਂ ਦੀ ਰਿਟਸ ਹੁੰਦੀਆਂ ਨੇ, ਤੁਹਾਨੂੰ ਸਭ ਨੂੰ ਪਤਾ, ਆਪਾਂ ਕਰਵਾਇਆ ਹੋਇਆ ਚੰਗੀ ਤਰ੍ਹਾਂ। ਰਿਟ ਦੀ ਇੱਕ ਪੂਰੀ ਕਲਾਸ ਆਪਾਂ ਕਰਵਾਈ ਹੋਈ ਆ। ਤਾਂ ਇਹ ਸੀਗੇ ਜੀ ਮੌਕ ਟੈਸਟ ਚੌਥੇ ਦੇ GK ਦੇ 30 ਕੁਐਸਚਨ, ਜਿਹੜੇ ਕਿ ਬਹੁਤ ਇੰਪੋਰਟੈਂਟ ਕੁਐਸਚਨ ਨੇ, ਬਾਰ-ਬਾਰ ਪੇਪਰ 'ਚ ਪੁੱਛੇ ਜਾਂਦੇ ਨੇ। ਹੁਣ ਆਪਾਂ ਆ ਗਏ ਜੀ ਪੰਜਾਬ ਹਿਸਟਰੀ ਐਂਡ ਕਲਚਰ ਦੇ 20 ਕੁਐਸਚਨ ਕਰਾਂਗੇ। ਕਹਿੰਦਾ ਜੀ, ਸੂਫੀਆਂ ਦੁਆਰਾ ਕਿਸੇ ਵਿਸ਼ੇਸ਼ ਕ੍ਰਮ ਜਾਂ ਸਿਲਸਿਲੇ ਦੇ ਅਧਿਆਪਕ ਦੁਆਰਾ ਨਾਮਜ਼ਦ ਕੀਤੇ ਗਏ ਉੱਤਰਾਧਿਕਾਰੀ ਲਈ ਹੇਠ ਲਿਖਿਆਂ ਦੇ ਵਿੱਚੋਂ ਸ਼ਬਦਾਂ ਦੇ ਵਿੱਚੋਂ ਕਿਹੜਾ ਇੱਕ ਸ਼ਬਦ ਵਰਤਿਆ ਗਿਆ ਸੀ? 31ਵੇਂ ਦਾ ਦੱਸਣਾ ਤੁਸੀਂ। ਤਾਂ 31ਵੇਂ ਦਾ ਸਹੀ ਆਨਸਰ ਪੀਰ ਕਹਿੰਦੇ ਸੀ, ਮੁਰੀਦ ਕਹਿੰਦੇ ਸੀ, ਖਲੀਫਾ ਕਹਿੰਦੇ ਸੀ ਜਾਂ ਖਾਨਕਾ ਕਹਿੰਦੇ ਸੀ? ਤਾਂ ਇਹ ਕਹਿੰਦੇ ਸੀ ਜੀ ਸੌਰੀ, ਖਲੀਫਾ ਕਹਿੰਦੇ ਹੁੰਦੇ ਸੀ। ਬੀ ਆਨਸਰ ਇਹਦਾ ਬਿਲਕੁਲ ਸਹੀ ਆ। ਤਾਂ ਸੂਫੀਜ਼ਮ ਚੋਂ ਅੱਜ ਕੱਲ੍ਹ ਕਾਫੀ ਕੁਐਸਚਨ ਪੁੱਛ ਰਹੇ ਨੇ, ਤਾਂ ਥੋੜ੍ਹੇ ਕੁਐਸਚਨ ਆਪਾਂ ਇਹਦੇ ਵਿੱਚ ਵੀ ਐਡ ਕੀਤੇ ਨੇ ਇੰਪੋਰਟੈਂਟ। ਹੇਠ ਲਿਖਿਆਂ ਦੇ ਵਿੱਚੋਂ ਸਭ ਤੋਂ ਪਹਿਲਾਂ ਅਜਮੇਰ ਦੇ ਵਿੱਚ ਵਸਣ ਵਾਲਾ ਸੂਫੀ ਸੰਤ ਕੌਣ ਸੀ? ਸ਼ੇਖ ਸਲੀਮ ਚਿਸ਼ਤੀ, ਸ਼ੇਖ ਕੁਤਬਦੀਨ ਬਖਤਿਆਰ ਕਾਕੀ, ਸ਼ੇਖ ਨਿਜ਼ਾਮੁਦੀਨ ਔਲੀਆ ਜਾਂ ਸ਼ੇਖ ਮੋਇਨੁਦੀਨ ਚਿਸ਼ਤੀ? 32 ਸੈਕਿੰਡ ਦਾ ਸਹੀ ਆਨਸਰ ਡੀ ਆ ਜੀ, ਸ਼ੇਖ ਮੋਇਨੁਦੀਨ ਚਿਸ਼ਤੀ। 33 ਨੰਬਰ ਕੁਐਸਚਨ, ਹੇਠ ਲਿਖੇ ਸੂਫੀ ਸੰਤ ਦੇ ਵਿੱਚੋਂ ਕਿਸ ਨੂੰ ਮਹਿਬੂਬ ਏ ਇਲਾਹੀ ਕਿਹਾ ਜਾਂਦਾ ਸੀਗਾ? ਠੀਕ ਆ, ਸ਼ੇਖ ਸਫਰੂਦੀਨ, ਸ਼ੇਖ ਨਸੀਰੁੱਦੀਨ, ਬਾਬਾ ਫਰੀਦ ਜਾਂ ਸ਼ੇਖ ਨਿਜ਼ਾਮੁਦੀਨ ਔਲੀਆ? 33rd ਦਾ ਸਹੀ ਆਨਸਰ ਡੀ ਆ ਜੀ, ਸ਼ੇਖ ਨਿਜ਼ਾਮੁਦੀਨ ਔਲੀਆ। 34 ਨੰਬਰ, ਕਿਹੜੇ ਸਾਲ ਦੇ ਵਿੱਚ ਹਰੀਕੇ ਵੈਟਲੈਂਡ ਆ ਜਿਹਨੂੰ ਕਿ ਰਾਮਸਰ ਸਾਈਟ ਵਜੋਂ ਘੋਸ਼ਿਤ ਕੀਤਾ ਗਿਆ? 1988, 99, 90 ਜਾਂ 91?
ਬਹੁਤ ਇੰਪੋਰਟੈਂਟ ਕੁਐਸਚਨ ਬਣਦਾ ਜੀ ਇਹ। 1990 ਦੇ ਵਿੱਚ ਪਹਿਲੀ ਵਾਰ ਰਾਮਸਰ ਸਾਈਟ ਘੋਸ਼ਿਤ ਹੋਈ ਸੀ। ਤਾਂ ਤੁਹਾਡੇ ਲਈ ਇੱਕ ਕੁਐਸਚਨ ਆ, ਬਹੁਤ ਵਾਰ ਮੈਂ ਕਰਵਾਇਆ ਹੋਇਆ। ਦੋਸਤੋ, ਇਸ ਟਾਈਮ ਪੰਜਾਬ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਕਿੰਨੀਆਂ ਰਾਮਸਰ ਸਾਈਟਸ ਮੌਜੂਦ ਆ? ਤਾਂ ਤੁਸੀਂ ਦੱਸਣਾ ਤੇ ਉਹਨਾਂ ਦੇ ਨਾਮ ਵੀ ਕਮੈਂਟ ਬਾਕਸ ਦੇ ਵਿੱਚ ਦੱਸਣੇ ਆ, ਕਿਉਂਕਿ ਇਹ ਇੰਪੋਰਟੈਂਟ ਕੁਐਸਚਨ ਨੇ, ਪੇਪਰ 'ਚ ਆਉਂਦੇ ਨੇ। ਪੰਜਾਬ ਦੇ ਵਿੱਚ ਮਹਿੰਦਰਾ ਚੌਧਰੀ ਜ਼ੂਲੋਜੀਕਲ ਪਾਰਕ ਕਿੱਥੇ ਸਥਿਤ ਆ ਜੀ? ਲੁਧਿਆਣਾ, ਮੋਹਾਲੀ, ਪਟਿਆਲਾ ਜਾਂ ਚੰਡੀਗੜ੍ਹ? 35th ਦਾ ਸਹੀ ਆਨਸਰ ਬੀ ਹੈ ਜੀ, ਮੋਹਾਲੀ 'ਚ ਮਹਿੰਦਰਾ ਚੌਧਰੀ ਜ਼ੂਲੋਜੀਕਲ ਪਾਰਕ ਸਿਚੁਏਟਡ ਆ। ਤਾਂ ਠੀਕ ਆ, ਜਿਹਨੂੰ ਕਿ ਛਤਬੀਰ ਮੋਹਾਲੀ ਵੀ ਕਹਿੰਦੇ ਆ। ਟਾਈਗਰ ਸਫਾਰੀ ਲੁਧਿਆਣੇ ਆ, ਡੀਅਰ ਪਾਰਕ ਨੀਲੋਂ ਲੁਧਿਆਣੇ ਆ, ਡੀਅਰ ਪਾਰਕ ਪੀਰ ਮੋਤੀ ਬਾਗ ਪਟਿਆਲੇ ਆ, ਡੀਅਰ ਪਾਰਕ ਬੀਰ ਤਾਲਾਬ ਹੈਗਾ ਜੀ ਬਠਿੰਡੇ ਦੇ ਵਿੱਚ। ਇਹ ਸਾਰੇ ਤੁਹਾਨੂੰ ਪਾਰਕ ਯਾਦ ਹੋਣੇ ਚਾਹੀਦੇ ਆ। ਹਰਮੰਦਰ ਸਾਹਿਬ ਦਾ ਨੀਂਹ ਪੱਥਰ ਦੱਸੋ ਕਿਹਨਾਂ ਨੇ ਰੱਖਿਆ ਸੀ? ਗੁਰੂ ਅੰਗਦ ਦੇਵ ਜੀ ਨੇ, ਬਾਬਾ ਬੁੱਢਾ ਜੀ ਨੇ, ਸਾਈਂ ਮੀਆਂ ਮੀਰ ਜੀ ਨੇ ਜਾਂ ਗੁਰੂ ਨਾਨਕ ਦੇਵ ਜੀ ਨੇ? ਤਾਂ ਇਹ ਤਾਂ ਪੇਪਰ ਤੁਹਾਨੂੰ ਸਭ ਨੂੰ ਰਟਿਆ ਹੋਊਗਾ, ਹੈ ਨਾ, ਬੀ ਦਾ ਆਪਣਾ ਸਾਈਂ ਮੀਆਂ ਮੀਰ। ਤਾਂ ਜਿਹੜੇ ਨਵੇਂ ਬੱਚੇ ਆ, ਉਹ ਇਹੋ ਜਿਹੇ ਕੁਐਸਚਨ ਨੂੰ ਬਿਲਕੁਲ ਵੀ ਮਿਸ ਨਾ ਕਰਨ, ਕਿਉਂਕਿ ਇਹ ਜਿਹੜੇ ਕੁਐਸਚਨ ਹੈ, ਖਾਸ ਕਰ ਜਿਨ੍ਹਾਂ ਨੇ ਅਜੇ ਤਿਆਰੀ ਸ਼ੁਰੂ ਕੀਤੀ ਹੈ ਜਾਂ ਸਿਲੇਬਸ ਇੱਕ ਵਾਰ ਕੀਤਾ ਵਾ, ਹੈ ਨਾ, ਉਹਨਾਂ ਲਈ ਜ਼ਿਆਦਾ ਬੈਨੀਫੀਸ਼ੀਅਲ ਇਹ ਕਲਾਸ ਹੋਏਗੀ, ਹੈ ਨਾ। ਜਿਹੜੇ ਇਹ 500 ਕੁਐਸਚਨ ਸੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਇਹ ਵਾਲੇ ਕੁਐਸਚਨ ਉਹਨਾਂ ਲਈ ਜ਼ਿਆਦਾ ਬੈਨੀਫਿਟ ਹੋਣਗੇ, ਕਿਉਂਕਿ ਇਹਦੇ ਵਿੱਚ ਕੁਐਸਚਨ ਚਾਹੇ ਬੇਸਿਕ ਨੇ, ਪਰ ਕਈ ਵਾਰ ਬੱਚਾ ਕੀ ਕਰਦਾ ਵਾ, ਓਵਰ ਕੌਨਫੀਡੈਂਸ ਦੇ ਵਿੱਚ ਬੇਸਿਕ ਕੁਐਸਚਨ ਵੀ ਗਲਤ ਕਰਕੇ ਆ ਕੇ ਆਪਦੇ ਨੰਬਰ ਕਟਵਾ ਲੈਂਦਾ। ਤਾਂ ਇਹ ਕੁਐਸਚਨ ਦੇ ਵਿੱਚੋਂ ਤਾਂ ਤੁਸੀਂ ਇੱਕ ਵੀ ਨੰਬਰ ਨਹੀਂ ਕਟਵਾਉਣਾ ਇਹੋ ਜਿਹੇ ਕੁਐਸਚਨ ਦੇ ਵਿੱਚੋਂ। ਤਾਂ ਇਹ ਤੁਹਾਨੂੰ ਰਟੇ ਹੋਣੇ ਚਾਹੀਦੇ ਕਿ ਜੇ ਤੁਹਾਨੂੰ ਕੋਈ ਸੁੱਤੇ ਪਏ ਨੂੰ ਵੀ ਇਹ ਕੁਐਸਚਨ ਪੁੱਛ ਲਵੇ ਨਾ, ਇਹਦਾ ਆਨਸਰ ਕੀ ਆਉਂਦਾ, ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਵਾ, ਠੀਕ ਆ। ਤਾਂ ਇਸ ਲਈ ਇਹ ਵਾਲੇ ਆਪਾਂ ਕਰਾਇਆ ਤੇ ਹੈਗੇ ਬਹੁਤ ਇੰਪੋਰਟੈਂਟ ਨੇ ਇਹ ਕੁਐਸਚਨ, ਕਿਉਂਕਿ ਪੰਜਾਬ ਦੇ ਪੇਪਰਾਂ ਦਾ ਇਹੀ ਚੀਜ਼ ਹੁੰਦੀ ਆ ਕਿ ਚੀਜ਼ਾਂ ਰਿਪੀਟ ਕਾਫੀ ਵਾਰ ਹੁੰਦੀਆਂ, ਕਿਉਂਕਿ ਹੁਣ ਲਗਾਤਾਰ ਪੇਪਰ ਹੋ ਰਹੇ ਨੇ, ਹੈ ਨਾ, ਤਾਂ ਚੀਜ਼ਾਂ ਰਿਪੀਟ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ। ਜਿਵੇਂ ਹੁਣ ਮੰਨ ਲਓ ਅੱਗੇ ਤਾਂ 5 ਸਾਲ ਬਾਅਦ ਪੇਪਰ ਹੋਇਆ, ਉਹਦੇ 'ਚ ਨਵੀਂ ਚੀਜ਼ ਆ ਗਈ, ਪਰ ਹੁਣ ਆਪਾਂ ਦੇਖਦੇ ਹਾਂ ਕਿ ਸਾਲ ਦੇ ਵਿੱਚ 4-5 ਪੇਪਰ ਹੋ ਰਹੇ ਨੇ, ਤਾਂ ਉਹਦੇ ਵਿੱਚ ਰਿਪੀਟ ਹੋਣ ਦੀ ਸੰਭਾਵਨਾ ਥੋੜ੍ਹੀ ਵੱਧ ਜਾਂਦੀ ਹੁੰਦੀ ਆ। ਤਾਂ ਤੁਹਾਡੇ ਲਈ ਜ਼ਰੂਰੀ ਹੈ ਕਿ ਜਿਹੜੇ ਪਿਛਲੇ ਪੇਪਰ ਹੋਏ ਨੇ ਪੁਰਾਣੇ, 5-6 ਸਾਲ, 7 ਸਾਲ ਪਹਿਲਾਂ ਵੀ ਹੋਏ ਨੇ, ਉਹਦੇ ਵਿੱਚੋਂ ਵੀ ਚੀਜ਼ਾਂ ਤੁਹਾਡੇ ਲਈ ਰਿਪੀਟ ਹੋ ਸਕਦੀਆਂ ਨੇ। ਤਾਂ ਇਹ ਚੀਜ਼ਾਂ ਤੁਹਾਨੂੰ ਕਰਨੀਆਂ ਜ਼ਰੂਰੀ ਹੈ। ਗੁਰੂ ਨਾਨਕ ਦੇਵ ਜੀ ਦੇ ਚੇਲੇ ਮਰਦਾਨਾ ਦੁਆਰਾ ਵਜਾਇਆ ਗਿਆ ਸਾਜ਼ ਕਿਹੜਾ ਸੀ? ਤਾਨਪੁਰਾ, ਸਿਤਾਰ, ਵੀਣਾ ਜਾਂ ਰਬਾਬ? 37ਵੇਂ ਦਾ ਡੀ ਹੈ ਜੀ, ਰਬਾਬ ਵਜਾਇਆ ਜਾਂਦਾ ਸੀ। ਨੈਕਸਟ, 38ਵਾਂ, ਕਹਿੰਦੇ ਭਾਈ ਰਾਮ ਸਿੰਘ ਜੀ ਦੇ ਗੁਰੂ ਕੌਣ ਸੀ? ਲਾਲ ਸਿੰਘ, ਰਾਮ ਸਿੰਘ, ਬਾਲਕ ਸਿੰਘ ਜਾਂ ਸੰਤ ਸਿੰਘ? ਤਾਂ ਭਾਈ ਰਾਮ ਸਿੰਘ ਜੀ ਦੇ ਗੁਰੂ ਦਾ ਨਾਮ ਸੀਗਾ ਜੀ ਬਾਬਾ ਬਾਲਕ ਸਿੰਘ। ਕਰ ਲਿਓ, ਠੀਕ ਹੈ ਜੀ, ਇਹ ਜ਼ਰੂਰੀ ਨੇ। ਗਦਰ ਪਾਰਟੀ ਦਾ ਇੱਕ ਹੋਰ ਨਾਮ ਕੀ ਸੀ? ਸਵਰਾਜ ਦਲ ਪਾਰਟੀ, ਗਦਰ ਨੌਜਵਾਨ ਸਭਾ, ਨੌਜਵਾਨ revolution party, Pacific Coast Indian Association. Ghadar party ਨੂੰ ਜੀ ਪੈਸੀਫਿਕ ਕੋਸਟ ਹਿੰਦੁਸਤਾਨ ਐਸੋਸੀਏਸ਼ਨ ਦੇ ਨਾਮ ਨਾਲ ਵੀ ਸੰਬੋਧਿਤ ਕੀਤਾ ਜਾਂਦਾ ਸੀ, ਤਾਂ ਤੁਹਾਨੂੰ ਯਾਦ ਹੋਣੀ ਚਾਹੀਦੀ ਹੈ।
2011 ਦੀ ਜਿਹੜੀ ਮਰਦਮਸ਼ੁਮਾਰੀ ਸੀ, ਉਹਦੇ ਵਿੱਚ ਪੰਜਾਬ ਦੀ ਕੁੱਲ ਆਬਾਦੀ ਦੱਸੋ ਕਿੰਨੀ ਆ ਪੂਰੀ? ਤਾਂ ਇਹ 2011 ਤੋਂ ਬਾਅਦ ਜਦੋਂ ਹੀ ਸੈਂਸਸ ਹੋਈ ਆ, ਕਾਫੀ ਵਾਰ ਪੇਪਰ ਦੇ ਵਿੱਚ ਆ ਚੁੱਕੀ ਆ, ਤਾਂ ਬੱਚਿਆਂ ਨੂੰ ਪਤਾ ਹੈ 2,77,043 ਦੋ, ਸੌਰੀ, 2,77,43,338 ਆਪਣੀ ਕੁੱਲ ਆਬਾਦੀ ਆ, ਠੀਕ ਆ। ਇਹਦੇ ਮੁਤਾਬਕ, 2011 ਦੀ ਆਬਾਦੀ ਮੁਤਾਬਕ, ਸੈਂਸਸ ਮੁਤਾਬਕ, ਸੌਰੀ। ਤਾਂ ਜੀ 2021 ਵਾਲੀ ਜਿਹੜੀ ਸੈਂਸਸ ਆ, ਉਹ ਅਜੇ ਤੱਕ ਹੋਈ ਨਹੀਂ, ਠੀਕ ਆ। ਅਤੇ ਪੰਜਾਬੀ ਸਾਹਿਤ ਦਾ ਸ਼ੇਕਸਪੀਅਰ ਕਿਸ ਨੂੰ ਕਿਹਾ ਜਾਂਦਾ ਵਾ ਜੀ? ਬਹੁਤ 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 ਇੰਪੋਰਟੈਂਟ ਕੁਐਸਚਨ ਆ ਜੀ। ਭਾਈ ਵੀਰ ਸਿੰਘ, ਵਾਰਿਸ ਸ਼ਾਹ, ਨਾਨਕ ਸਿੰਘ ਜਾਂ ਹਾਸ਼ਿਮ ਸ਼ਾਹ? ਪੰਜਾਬੀ ਭਾਸ਼ਾ, ਪੰਜਾਬੀ ਸਾਹਿਤ ਦਾ ਜਿਹੜਾ ਪੰਜਾਬੀ ਲਿਟਰੇਚਰ ਦਾ ਸ਼ੇਕਸਪੀਅਰ ਕਿਹਨੂੰ ਕਿਹਾ ਜਾਂਦਾ ਵਾ ਜੀ, ਤੁਸੀਂ ਦੱਸਣਾ ਵਾ। 41st ਦਾ ਸਹੀ ਆਨਸਰ ਬੀ ਆ ਜੀ, ਵਾਰਿਸ ਸ਼ਾਹ ਨੂੰ ਕਿਹਾ ਜਾਂਦਾ ਵਾ ਸ਼ੇਕਸਪੀਅਰ ਆਫ ਪੰਜਾਬੀ ਲਿਟਰੇਚਰ। ਗੁਰੂ ਨਾਨਕ ਦੇਵ ਜੀ ਦਾ ਸਮਕਾਲੀ ਮੁਗਲ ਸ਼ਾਸਕ ਕੌਣ ਸੀ? ਅਕਬਰ, ਬਾਬਰ, ਜਹਾਂਗੀਰ ਜਾਂ ਅਹਿਮਦ ਸ਼ਾਹ ਅਬਦਾਲੀ? ਗੁਰੂ ਨਾਨਕ ਦੇਵ ਜੀ ਦਾ ਸਮਕਾਲੀ ਜਿਹੜਾ ਸੀ, ਉਹ ਸੀਗਾ ਜੀ ਮੁਗਲ ਸ਼ਾਸਕ ਬਾਬਰ। ਉਸ ਟਾਈਮ ਬਾਬਰ ਦੇ ਹਮਲੇ ਹੋ ਰਹੇ ਸੀ। ਪ੍ਰਸਿੱਧ ਜਿਹੜਾ ਜੰਗਨਾਮਾ ਵਾ ਹਨਾ, ਉਹਦਾ ਲੇਖਕ ਦੱਸੋ ਕੌਣ ਹੈ? ਨਾਨਕ ਸਿੰਘ, ਅੰਮ੍ਰਿਤਾ ਪ੍ਰੀਤਮ, ਸ਼ਾਹ ਮੁਹੰਮਦ ਜਾਂ ਹਾਸ਼ਿਮ ਸ਼ਾਹ? 43rd ਦਾ ਸਹੀ ਆਨਸਰ ਬੀ ਆ ਜੀ, ਸ਼ਾਹ ਮੁਹੰਮਦ ਵਾ ਜਿਹੜਾ ਕਿ ਪ੍ਰਸਿੱਧ ਜੰਗਨਾਮਾ ਦਾ ਲੇਖਕ ਆ। ਪੂਰਨ ਭਗਤ ਸਭ ਤੋਂ ਮਸ਼ਹੂਰ ਕਹਾਣੀ ਕਿਹਨੇ ਲਿਖੀ ਆ ਜੀ? ਕਾਦਰਯਾਰ ਨੇ ਲਿਖੀ ਆ, ਵਾਰਿਸ ਸ਼ਾਹ ਨੇ ਲਿਖੀ ਆ, ਅਲੀ ਸ਼ਾਹ ਨੇ ਲਿਖੀ ਆ ਜਾਂ ਹਾਸ਼ਿਮ ਸ਼ਾਹ ਨੇ ਲਿਖੀ ਆ? 44 ਦਾ ਸਹੀ ਆਨਸਰ ਇਹ ਆ ਜੀ, ਕਾਦਰ ਯਾਰ ਨੇ ਲਿਖੀ ਆ ਜੀ ਇਹ ਆਪਣੀ ਪੂਰਨ ਭਗਤ ਦਾ। ਮੁਕਤਸਰ ਦਾ ਜਿਹੜਾ ਮੇਲਾ 40 ਮੁਕਤਿਆਂ ਦੀ ਯਾਦ ਕਿਹਨਾਂ ਦੀ ਯਾਦ ਦੇ ਵਿੱਚ ਮਨਾਇਆ ਜਾਂਦਾ? ਮਾਘ, ਮਤਲਬ ਕਿਹੜੇ ਮਹੀਨੇ ਮਨਾਇਆ ਜਾਂਦਾ? ਮਾਘ, ਜੇਠ, ਫੱਗਣ ਜਾਂ ਭਾਦੋਂ? 45 ਦਾ ਹੀ ਆ ਜੀ, ਮਾਘ ਦੇ ਵਿੱਚ ਮਨਾਇਆ ਜਾਂਦਾ। ਨੈਕਸਟ ਆਪਾਂ ਚੱਲਦੇ ਹਾਂ ਜੀ, ਸਾਡੇ ਕੋਲੇ ਦੂਜੀ ਜਿਹੜੀ ਐਂਗਲੋ ਸਿੱਖ ਲੜਾਈ ਸੀ, ਉਹ ਲੜਾਈ ਦੱਸੋ ਕਿਹੜੀ ਹੈ ਜੀ? Battle of Aliwal, Battle of Chilianwala, Battle of Ramnagar, Battle of Gujrat. 46 ਦਾ ਸਹੀ ਆਨਸਰ, ਜਿਹੜੀ ਦੂਜੀ ਜਿਹੜੀ ਬੈਟਲ ਹੋਈ ਸੀ ਸੈਕਿੰਡ ਐਂਗਲੋ ਵਾਰ ਦੀ, ਉਹਨੂੰ ਬੈਟਲ ਆਫ ਰਾਮਨਗਰ ਕਿਹਾ ਜਾਂਦਾ ਵਾ ਜੀ। ਅੱਗੇ ਚੱਲਦੇ ਹਾਂ। ਚਮਰੌਦ ਦੀ ਲੜਾਈ ਦੌਰਾਨ ਰਣਜੀਤ ਸਿੰਘ ਦਾ ਕਿਹੜਾ ਪ੍ਰਸਿੱਧ ਜਰਨੈਲ ਆ ਜਿਹੜਾ ਉਹ ਸ਼ਹੀਦ ਹੋਇਆ ਸੀ? ਹਰੀ ਸਿੰਘ ਨਲੂਆ, ਫੂਲਾ ਸਿੰਘ, ਦੀਵਾਨ ਲਖਪਤ ਰਾਏ ਜਾਂ ਦੀਵਾਨ ਮੁਹਕਮ? 47 ਦਾ ਸਹੀ ਆਨਸਰ ਇਹ ਆ ਜੀ, ਹਰੀ ਸਿੰਘ ਨਲੂਆ ਸ਼ਹੀਦ ਹੋਏ ਸੀ ਜਿਹੜੀ ਜਮਰੌਦ ਦੀ ਲੜਾਈ ਜਦੋਂ ਹੋਈ ਸੀ, ਠੀਕ ਆ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੁੱਤਰ ਕੌਣ ਸਨ? ਗੁਰੂ ਹਰਰਾਏ ਜੀ, ਬਾਬਾ ਸ਼੍ਰੀ ਚੰਦ, ਬਾਬਾ ਗੁਰਦਿੱਤਾ ਐਂਡ ਤੇਗ ਬਹਾਦਰ ਜੀ ਐਂਡ ਜਾਂ ਨਨ ਆਫ these. Guru Hargobind Sahib ji ਦੇ ਜਿਹੜੇ ਪੁੱਤਰ ਦਾ ਨਾਮ ਆਪਾਂ ਗੱਲ ਕਰੀਏ ਤਾਂ ਬਾਬਾ ਗੁਰਦਿੱਤਾ ਜੀ ਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ। ਨੈਕਸਟ ਚੱਲਦੇ ਹਾਂ 49 ਨੰਬਰ ਕੁਐਸਚਨ। ਗੁਰੂ ਅੰਗਦ ਦੇਵ ਜੀ ਦੇ ਸਮੇਂ ਪੰਗਤ ਜਿਹੜੀ ਪ੍ਰਥਾ ਵਾ ਵਿੱਚ ਕਿਹੜੀ ਇਸਤਰੀ ਨੇ ਵੱਡਾ ਯੋਗਦਾਨ ਪਾਇਆ? ਠੀਕ ਆ, ਬਹੁਤ ਇੰਪੋਰਟੈਂਟ ਕੁਐਸਚਨ ਆ, ਪੇਪਰ ਦੇ ਵਿੱਚ ਆਇਆ ਤੇ ਤਾਂ ਬੀਬੀ ਖੀਵੀ ਜੀ ਨੇ ਬਹੁਤ ਵੱਡਾ ਯੋਗਦਾਨ ਪਾਇਆ ਸੀ ਜਿਹੜੀ ਪੰਗਤ ਦੀ ਪ੍ਰਥਾ ਸੀਗੀ। ਇਹਨਾਂ ਵਿੱਚੋਂ ਕਿਹੜਾ ਜ਼ਿਲ੍ਹਾ ਦੁਆਬੇ ਦੇ ਇਲਾਕਿਆਂ ਦਾ ਜ਼ਿਲ੍ਹਾ ਨਹੀਂ ਆ? ਕਪੂਰਥਲਾ, ਜਲੰਧਰ, ਹੁਸ਼ਿਆਰਪੁਰ ਜਾਂ ਸੰਗਰੂਰ?
50ਵੇਂ ਦਾ ਸਹੀ ਆਨਸਰ ਡੀ ਬਣੇਗਾ ਜੀ, ਸੰਗਰੂਰ ਜ਼ਿਲ੍ਹਾ ਵਾ ਜਿਹੜਾ ਉਹ ਦੁਆਬੇ ਦਾ ਪਾਰਟ ਨਹੀਂਗਾ, ਠੀਕ ਆ। ਹੁਣ ਇਹ ਸੀਗੇ ਜੀ ਅੱਜ ਦੇ ਆਪਣੇ 50। ਤਾਂ ਹੁਣ ਜੇਕਰ ਤੁਸੀਂ ਇਹਨੂੰ ਸੀਰੀਜ਼ ਨੂੰ ਆਪਣਾ PDF 500 question purchase ਕਰਨਾ ਚਾਹੁੰਦਾ, ਇਸ ਨੰਬਰ ਦੇ ਉੱਤੇ ਤੁਸੀਂ WhatsApp 'ਤੇ ਮੈਸੇਜ ਕਰਨਾ, ਪਰਚੇਜ਼ ਕਰ ਸਕਦੇ ਹੋ। ਇਹਦੇ ਨਾਲ ਹੀ ਆਪਾਂ ਇੱਕ ਸਟੈਟਿਕ GK ਦੀ 300 ਕੁਐਸਚਨ ਦੀ ਸੀਰੀਜ਼ ਲਾਂਚ ਕੀਤੀ ਸੀ, ਜਿਹਦਾ ਪ੍ਰਾਈਸ ਇਸ ਟਾਈਮ 80 ਰੁਪਏ ਆ ਤੇ 50 ਰੁਪਏ ਪ੍ਰਾਈਸ ਇਹਦਾ ਹੋਏਗਾ, ਠੀਕ ਆ। ਜਿਹੜੀ ਇਹ 500 ਕੁਐਸਚਨ ਹੈ, 300 ਕੁਐਸਚਨ ਇਹ, 500 ਇਹ, ਟੋਟਲ ਹੋ ਗਏ ਆਪਣੇ 800 ਕੁਐਸਚਨ। ਜੇਕਰ ਤੁਸੀਂ ਇਹ ਦੋਨੇ ਪਰਚੇਜ਼ ਕਰਦੇ ਹੋ, ਅਲੱਗ-ਅਲੱਗ ਪਰਚੇਜ਼ ਕਰੋਗੇ ਤਾਂ ਤੁਹਾਨੂੰ 130 ਰੁਪਏ ਦੇ ਪੈਣਗੇ, ਪਰ ਜੇਕਰ ਤੁਸੀਂ ਇਹ ਦੋਨੋਂ 800 ਕੁਐਸਚਨ ਦੀ PDF question file ਅਲੱਗ ਹੋਊਗੀ ਤੇ ਕੁਐਸਚਨ ਦੇ ਨਾਲ ਆਨਸਰ ਫਾਈਲ ਅਲੱਗ ਹੋਊਗੀ, ਉਹ ਪਰਚੇਜ਼ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਸਿਰਫ 100 ਰੁਪਇਆ ਪੇ ਕਰਨਾ ਪੈਣਾ। ਇਸ ਟਾਈਮ ਡਿਸਕਾਊਂਟ ਆਪਾਂ ਇਹਦੇ 'ਤੇ ਪੂਰਾ ਕਰ ਦਿੱਤਾ ਹੋਇਆ ਤਾਂ ਕਿ ਕਿਸੇ ਨੂੰ ਵੀ ਇਹਨੂੰ ਪਰਚੇਜ਼ ਕਰਨ ਦੇ ਵਿੱਚ ਦਿੱਕਤ ਨਾ ਹੋਵੇ, ਠੀਕ ਆ। ਤਾਂ ਬਹੁਤ ਵਧੀਆ ਕੰਟੈਂਟ ਤਿਆਰ ਕੀਤਾ, ਬਹੁਤ ਮਿਹਨਤ ਨਾਲ ਕੀਤਾ ਹੋਇਆ। ਜੇਕਰ ਤੁਸੀਂ ਪਰਚੇਜ਼ ਕਰਨਾ ਚਾਹੋ ਕਰ ਸਕਦੇ ਹੋ, ਅਦਰਵਾਈਜ਼ ਤੁਸੀਂ YouTube ਤੋਂ ਫ੍ਰੀ ਆਫ ਕਾਸਟ ਆ। 300 ਕੁਐਸਚਨ ਵੀ ਮੈਂ ਫ੍ਰੀ ਦੇ ਵਿੱਚ ਅਪਲੋਡ ਕੀਤੇ ਹੋਏ ਆ YouTube 'ਤੇ, ਵੀਡੀਓ ਦੇਖੋ, ਚਾਹੇ ਲਿਖ ਲਓ ਵਨ ਲਾਈਨਰ ਬਣਾ ਕੇ, ਇਹ ਤੁਹਾਡੀ ਮਤਲਬ ਇੱਛਾ ਵਾ ਤੁਸੀਂ ਕਿਸ ਤਰ੍ਹਾਂ ਕਰਨਾ ਚਾਹੁੰਦੇ ਹੋ। ਪਰ ਜੇਕਰ PDF ਪੜ੍ਹਨਾ ਚਾਹੁੰਦੇ ਹੋ ਤਾਂ ਤੁਹਾਨੂੰ ਮਤਲਬ ਇਹ ਪੇ ਕਰਨੇ ਪੈਣਗੇ, ਠੀਕ ਹੈ ਜੀ। ਧੰਨਵਾਦ ਜੀ, ਮਿਲਦੇ ਹਾਂ ਹੁਣ ਆਪਾਂ ਆਪਣੀ ਅਗਲੀ ਕਲਾਸ ਦੇ ਵਿੱਚ।